ਬਾਕੀਆਂ ਨੂੰ ਪਰਮਾਸ਼ਾ ਮਾਈਕੋ ਬ੍ਰਾਦਰ ਆਪਾਂ ਚੀ ਟਿਕਟ ਮਿਲ ਗਈ ਅਸੀਂ ਦਿਲ ਦੀਆਂ ਗੜਾਈਆਂ ਤੋਂ ਖੜਕੇ ਸਾਹ ਦੇ ਸੋਨੀਆ ਜੀ ਦੇ ਰਾਹੁਲ ਜੀ ਦੇ ਪ੍ਰਿੰਕਾ ਜੀ ਦੇ ਤਾਦ ਰੋ ਧੰਨਵਾਦੀ ਹਨ ਜਿਨ੍ਹਾਂ ਨੇ ਕਿ ਇੱਕ ਤਕਸਾਲੀ ਪਰਿਵਾਰ ਨੂੰ ਵੱਡੇ ਹਰਦਾਵ ਸਾਹਿਬ ਵੀ ਸ਼ੁਰੂ ਤੋਂ ਕਾਂਗਰਸ ਚ ਰਹੇ ਦੇ ਕਿ ਖਸਾਲੀ ਤੇ ਢੜਲੇਦਾਰ ਕਾਂਗਰਸੀ ਇਹ ਵੀ ਟਕਸਾਲੀ ਕਾਂਗਰਸੀ ਨੇ ਇਹਨਾਂ ਨੂੰ ਜਿਹੜਾ ਟਿਕਟ ਦੇ ਕੇ ਨਵਾਜਿਆ ਹੈ ਅਸੀਂ ਸਾਰੇ ਹਲਕਾ ਗਰਦਾਸਪੁਰ ਦੇ ਨਿਵਾਸੀ ਇਹਨਾਂ ਦੇ ਤੈਰ ਦਿਲੋਂ ਤੁਹਵਾਦੇ ਹਾਂ ਕਿ ਐਡੇ ਇਮਾਨਦਾਰ ਤੇ ਨੇਕ ਇਨਸਾਨ ਨੂੰ ਜਿਹੜਾ ਵਾ ਕਾਂਗਰਸ ਦੇ ਟਿਕਟ ਦੇ ਕੇ ਨਵਾਜਿਆ ਹੈ ਤੇ ਸਾਨੂੰ ਆਸ ਹੈ ਕਿ ਬਹੁਤ ਵੱਡੀ ਲੀਡ ਨਾਲ ਇਹ ਜਿੱਤ ਕੇ ਇਹ ਸੀਟ ਜਿਹੜੀ ਆ ਕਾਂਗਰਸ ਦੀ ਝੋਲੀ ਪਾਉਣਗੇ ਇਦਾਂ ਹੋ ਜਾਂਦਾ ਚੋਕੜ ਦਾ ਮੁਕਾਬਲਾ ਵਾ ਚੋਹ ਤਰਫਾ ਮੁਕਾਬਲਾ ਹਾਂਜੀ ਇਹ ਦੇਖੋ ਜੀ ਉਹ ਕਾਂਗਰਸ ਤੇ ਦੂਜੀ ਆਪਣਾ ਜੀਜੇਪੀ ਤੇ ਅਕਾਲੀ ਦਾ ਲਿਆ ਉਹ ਐਰਕਾਂ ਦਫਾੜਿਆ ਅੱਗੇ ਇਕੱਠੇ ਹੁੰਦੇ ਸੀ ਤਾਂ ਕੁਝ ਨਾ ਕੁਝ ਮੁਕਾਬਲਾ ਦਿੰਦੇ ਸੀ ਹੁਣ ਜਿਹੜਾ ਲੋਕਾਂ ਦਾ ਵਿਸ਼ਵਾਸ ਆ ਉਹ ਆਮ ਆਦਮੀ ਪਾਰਟੀ ਤੋਂ ਉੱਠ ਚੁੱਕਾ ਵਾ ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਤੁਹਾ ਸਾਰਾ ਵੇਖਿਆ ਹੀ ਐ ਤੇ ਇਹ ਕਾਂਗਰਸ ਪਾਰਟੀ ਆ ਜਿਹਦੀ ਆ ਵੇਲੇ ਹਵਾ ਦਿਨੋਂ ਦਿਨ ਵੱਧ ਗਈ ਆ ਪੰਜਾਬ ਚ ਕਾਂਗਰਸ ਦਾ ਜਿਆਦਾ ਜੋਰ ਆ ਮੈਨੂੰ ਐਸਾ ਹੈ ਕਿ ਵੱਧ ਤੋਂ ਵੱਧ ਜਿਸ ਤਰ੍ਹਾਂ ਦੂਸਰੇ ਦੇ ਕੰਮ ਝੂੜੀ ਮਾਰੀ ਜਾਂਦੇ ਹਨ ਜੀ 13 0 13 0 ਸਾਨੂੰ ਆਸ ਹੈ ਵੀ ਕਾਂਗਰਸ 13 ਦੀਆਂ 13 ਸੀਟਾਂ ਪੰਜਾਬ ਚ ਜਿੱਤ ਕੇ ਜਾਊਗੀ ਤੇ ਉੱਪਰ ਵੀ ਆਸ ਹੈ ਵੀ ਕਾਂਗਰਸ ਜਿਹੜੀ ਹੈ ਜਿਸ ਤਰ੍ਹਾਂ ਦਿਨੋਂ ਦਿਨ ਇਹ ਵੱਧਦੀ ਜਾ ਰਹੀ ਆ ਭਾਈ ਜੀ ਵਧਣ ਲਈ ਹੈ ਇਹ ਸਰਕਾਰ ਬਣਾਉਣੀ ਸੰਜੀਵ ਕੀ ਲੱਗਦਾ ਅੱਜ ਤੇ ਬਹੁਤ ਮੁਬਾਰਕ ਵਾਲੀ ਘੜੀ ਆ ਕਿ ਰੰਧਾਵਾ ਸਾਹਿਬ ਨੂੰ ਟਿਕਟ ਮਿਲਣ ਨਾਲ ਵਰਕਰਾਂ ਚ ਇੰਨਾ ਉਤਸ਼ਾਹ ਹੈ ਕਿ ਬਟਾਲੇ ਦੇ ਵਰਕਰ ਤੁਸੀਂ ਵੇਖਣ ਦਿਓ ਕਿਦਾਂ ਹਜੂਮ ਬਣ ਕੇ ਅੱਜ ਇਕੱਠੇ ਹੋ ਗਏ ਨੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਰੰਧਾਵਾ ਸਾਹਿਬ ਇੱਕ ਧਾਕੜ ਲੀਡਰ ਨੇ ਤੇ ਉਹਨਾਂ ਦੇ ਆਉਣ ਨਾਲ ਜਿਹੜੀ ਇੱਥੇ ਸਾਡੀ ਧੜੇਬੰਦੀ ਹੈ ਖਤਮ ਹੋ ਕੇ ਇੱਕ ਜੋਟ ਹੋ ਕੇ ਕਾਂਗਰਸੀ ਵਰਕਰ ਕਰਨਗੇ ਤੇ ਇਹ ਸੀਟ ਜਿੱਤ ਕੇ ਰਾਹੁਲ ਗਾਂਧੀ ਉੱਤੇ ਹਰਾਈ ਕਮਾਂਡ ਦੀ ਝੋਲੀ ਚ ਪਾਈ ਜਾਏਗੀ ਲੱਗਦਾ ਕਿ ਇਸ ਤਰੀਕੇ ਨਾਲ ਲੋਕ ਲੋਕਲ ਕੈਂਡੀਡੇਟ ਮੰਗਦੇ ਸਾਰੇ ਕੈਂਡੀਡੇਟ ਲੋਕਲ ਹੋਗੇ ਨਹੀਂ ਲੋਕਲ ਤੇ ਚਲੋ ਸਾਰੇ ਹੀ ਨੇ ਪਰ ਉਹ ਬੰਦਾ ਜਿਹੜਾ ਇੱਕ ਉੱਚੀਆਂ ਪੋਜੀਸ਼ਨਾਂ ਤੇ ਰਿਹਾ ਤੇ ਆਪਣੀ ਜਨਤਾ 'ਚ ਵਿਚਰਦਾ ਰਿਹਾ ਇਹ ਡਿਪਟੀ ਸੀਐਮ ਵੀ ਰਹੇ ਨੇ ਤਦ ਵੀ ਇਹ ਆਮ ਬੰਦਿਆਂ ਵਾਂਗ ਲੋਕਾਂ 'ਚ ਵਿਚਰਦੇ ਰਹੇ ਨੇ ਲੋਕਾਂ ਦੇ ਕੰਮ ਕਰਾਉਂਦੇ ਰਹੇ ਨੇ ਹਜ਼ਾਰਾਂ ਪਰਿਵਾਰ ਨੇ ਸਾਡੇ ਨੇੜੇ ਤੇਰੇ ਜਿਨ੍ਹਾਂ ਨੇ ਇਹ ਰੰਧਾਵਾ ਸਾਹਿਬ ਕੋਲੋਂ ਫਾਇਦੇ ਲਏ ਨੇ ਤੇ ਰੰਧਾਵਾ ਸਾਹਿਬ ਉਹਨਾਂ ਦੇ ਦੁੱਖ ਸੁੱਖ 'ਚ ਹਰ ਵੇਲੇ ਕੰਮ ਆਇਆ ਮੁੱਦਾ ਸਾਡਾ ਤੇ ਇਹੀ ਹੈ ਕਿ ਲੋਕਲ ਕੈਂਡੀਡੇਟ ਆ ਧਾਕੜ ਲੀਡਰ ਆ ਤੇ ਵਿਕਾਸ ਸਾਡੀ ਜਿਹੜੀ ਇੰਡਸਟਰੀ ਦੀ ਆਵਾਜ਼ ਆ ਸਾਡੇ ਜਿਹੜੇ ਸ਼ਹਿਰ ਦੀ ਆਵਾਜ਼ ਆ ਸਾਡੇ ਜਿਹੜੇ ਜ਼ਿਲ੍ਹੇ ਦੀ ਆਵਾਜ਼ ਆ ਇਹ ਹਾਈ ਕਮਾਂਡ ਤੱਕ ਉੱਤੇ ਜਾਏ ਇਹ ਲੋਕ ਸਭਾ ਜੁਤੇ ਜਾ ਕੇ ਬੋਲਣ ਇਹ ਧਾਕੜ ਲੀਡਰ ਇਹ ਬੋਲ ਸਕਦੇ ਨੇ